ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੇ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਵਾਂਗੇ, ਜੋ ਕਿ ਮਾਲਕਾਂ ਨੇ ਵੇਚਣ ਲਈ ਕਹੀਆਂ ਹੋਣਗੀਆਂ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਮਕਾਨ, ਘਰ ਅਤੇ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਉੱਪਰ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਜਾਂ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਨਾਲ 5-7 ਫੋਟੋਆਂ ਵੀ ਖਿੱਚ ਕੇ ਭੇਜ ਦਈਓ ਫਰੰਟ ਦੀਆਂ। ਇਸ ਕੋਠੀ ਦੀ ਜਗ੍ਹਾ 5.5 ਮਰਲੇ ਹੈ ਅਤੇ ਇਹ 2 ਮੰਜ਼ਿਲ ਬਣੀ ਹੋਈ ਹੈ। ਫਰੰਟ ਤੁਸੀਂ ਸਾਰੇ ਦੇਖ ਹੀ ਲਈ ਹੈ ਜੀ। ਐਂਟਰੀ ਤੇ ਸਾਰਾ ਪੱਥਰ ਲੱਗਾ ਹੋਇਆ ਹੈ ਜੀ। ਪੇਂਟ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੁਹਾਨੂੰ ਸਾਰੀ ਕੋਠੀ ਦਿਖਾ ਦਿੰਨੇ ਇੱਕ ਵਾਰੀ। ਲੋਬੀ ਏਰੀਏ ਵਿੱਚ ਐਂਟਰੀ ਕਰਦਿਆਂ ਨਾਲ ਹੀ ਤੁਸੀਂ ਦੇਖ ਸਕਦੇ ਹੋ ਸਾਰੀ ਟਾਇਲ ਲੱਗੀ ਹੋਈ ਹੈ ਜੀ। ਇੱਕ ਸਾਈਡ ਤੇ ਓਪਨ ਕਿਚਨ ਬਣੀ ਹੋਈ ਹੈ। ਕਿਚਨ 'ਚ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਕਬਰਡ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੁਹਾਨੂੰ ਸਾਰੀ ਕਿਚਨ ਦਿਖਾ ਦਿੰਨੇ ਆ ਜੀ ਇੱਕ ਵਾਰੀ ਕੈਮਰਾ ਘੁਮਾ ਕੇ। ਨਾਲ ਵੈਂਟੀਲੇਸ਼ਨ ਵਾਸਤੇ ਖਿੜਕੀ ਵੀ ਲੱਗੀ ਹੋਈ ਹੈ ਬਾਹਰਲੇ ਪਾਸੇ। ਆਹ ਦੇਖੋ ਜੀ, ਸਾਰੀ ਕਿਚਨ ਬਣੀ ਹੋਈ ਹੈ ਜੀ। ਕਿਚਨ ਦੇ ਨਾਲ ਹੀ ਪੂਜਾ ਰੂਮ ਬਣਿਆ ਹੋਇਆ ਹੈ। ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਪੂਜਾ ਰੂਮ ਵੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ। ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਨੇ ਆ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਆਹ ਜੀ ਡਰਾਇੰਗ ਰੂਮ ਬਣਿਆ ਹੋਇਆ ਜੀ। ਇੱਕ ਸਾਈਡ ਤੇ ਆ ਪੌੜੀਆਂ ਉੱਪਰ ਜਾ ਰਹੀਆਂ ਹਨ, ਇਹਦੇ ਨਾਲ ਹੀ ਡਰਾਇੰਗ ਰੂਮ ਬਣਿਆ ਹੋਇਆ। ਪੂਜਾ ਰੂਮ ਤੁਹਾਨੂੰ ਦਿਖਾਈ ਦਿੱਤਾ ਹੈ ਤੇ ਅੱਗੇ ਵਧਦਿਆਂ ਹੀ ਦੋ ਕਮਰੇ ਬਣੇ ਹੋਏ ਹਨ, ਇੱਕ ਮੂਹਰਲੇ ਪਾਸੇ, ਇੱਕ ਸਭ ਤੋਂ ਲਾਸਟ ਤੇ। ਦੋ ਕਮਰੇ ਬਣੇ ਹੋਏ ਹਨ, ਤੁਹਾਨੂੰ ਦੋਨੋਂ ਕਮਰੇ ਦਿਖਾ ਦਿੰਨੇ ਆ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਅਤੇ ਕਿੰਨੀ ਰੇਂਜ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਜੀ ਕਮਰਾ ਬਣਿਆ ਹੋਇਆ ਹੈ। ਕਮਰੇ ਵਿੱਚ ਤੁਸੀਂ ਸਾਰਾ ਦੇਖਿਆ ਹੀ ਹੈ ਕਿ ਵਾਲਪੇਪਰ ਲੱਗੇ ਹੋਏ ਹਨ। ਇਹਦੇ ਨਾਲ ਹੀ ਅਟੈਚ ਵਾਸ਼ਰੂਮ ਵੀ ਬਣਿਆ ਹੋਇਆ ਹੈ। ਵਾਸ਼ਰੂਮ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ ਅਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੋਇਆ ਜੀ। ਆਹ ਦੇਖੋ ਜੀ, ਬਾਹਰਲੇ ਪਾਸੇ ਕਮਰੇ 'ਚ ਵਾਲਪੇਪਰ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੇ ਤੁਹਾਨੂੰ ਹੁਣ ਪਿਛਲਾ ਰੂਮ ਵੀ ਦਿਖਾ ਦਿੰਨੇ ਆ ਜੀ। ਬਾਕੀ ਅਸੀਂ ਘਰਾਂ ਕੋਠੀਆਂ ਦੀ ਰੇਂਜ ਮੁਤਾਬਿਕ ਪਲੇਲਿਸਟ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆ ਜੀ ਇੱਕ ਹੋਰ ਰੂਮ ਬਣਿਆ ਹੋਇਆ ਜੀ। ਇਹ 'ਤੇ ਵਾਲਪੇਪਰ ਦਾ ਸਾਰਾ ਕੰਮ ਹੋਇਆ ਹੋਇਆ। ਇਹਦੇ ਨਾਲ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ ਉੱਪਰ ਤੱਕਨ। ਵਾਲਪੇਪਰ ਦਾ ਸਾਰਾ ਕੰਮ ਤੁਸੀਂ ਦੇਖ ਹੀ ਲਿਆ ਜੀ। ਦਰਵਾਜ਼ੇ ਵਗੈਰਾ ਸਾਰੇ ਓਕੇ ਰਿਪੋਰਟ ਲੱਗੇ ਹੋਏ ਹਨ। ਕੋਠੀ ਬਹੁਤ ਸੋਹਣੀ ਬਣੀ ਹੋਈ ਹੈ, 2 ਮੰਜ਼ਿਲਾ ਬਣੀ ਹੋਈ ਹੈ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਜੀ। ਕਈ ਸਾਡੇ ਵੀਰਾਂ ਅਤੇ ਭੈਣਾਂ ਨੇ ਕਮੈਂਟ ਵਿੱਚ ਕਿਹਾ ਸੀ ਕਿ ਫਗਵਾੜੇ ਸਾਈਡ ਤੋਂ ਕੋਈ ਘਰ ਜਾਂ ਕੋਠੀ ਦੀ ਵੀਡੀਓ ਲੈ ਕੇ ਆਓ, ਤਾਂ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਸੀਂ ਫਗਵਾੜੇ ਦੀ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ ਜੀ। ਤੁਹਾਨੂੰ ਉੱਪਰ ਵਾਲੀ ਮੰਜ਼ਿਲ ਵੀ ਹੁਣ ਦਿਖਾ ਦਿੰਨੇ ਆ ਜੀ। ਆ ਜੀ ਪੌੜੀਆਂ ਬਣੀਆਂ ਹੋਈਆਂ ਨੇ, ਪੌੜੀਆਂ ਤੇ ਸਾਰਾ ਪੱਥਰ ਲੱਗਾ ਹੋਇਆ। ਪੌੜੀਆਂ ਦੇ ਸਾਈਡ ਤੇ ਸਟੀਲ ਦੀ ਰੇਲਿੰਗ ਲੱਗੀ ਹੋਈ ਹੈ ਜੀ। ਉੱਪਰਲੀ ਮੰਜ਼ਿਲ ਤੇ ਵੀ ਸਾਰੇ ਪਾਸੇ ਟਾਇਲ ਲੱਗੀ ਹੋਈ ਹੈ ਜੀ। ਅਤੇ ਇੱਕ ਸਾਈਡ ਤੇ ਰੂਮ ਬਣਿਆ ਹੋਇਆ ਹੈ, ਤੁਹਾਨੂੰ ਵੀ ਦਿਖਾ ਦਿੰਨੇ ਆ। ਰੂਮ 'ਚ ਖਿੜਕੀ ਲੱਗੀ ਹੋਈ ਹੈ ਰੋਸ਼ਨੀ ਵਾਸਤੇ। ਆਹ ਦੇਖੋ ਜੀ। ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਖਰੀਦਣ ਅਤੇ ਵੇਚਣ ਲਈ ਤੁਸੀਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਰੂਮ ਦੇ ਨਾਲ ਹੀ ਗੈਲਰੀ ਬਣੀ ਹੋਈ ਹੈ। ਤੁਹਾਨੂੰ ਗੈਲਰੀ ਵਾਲਾ ਦਰਵਾਜ਼ਾ ਖੋਲ੍ਹ ਕੇ ਵੀ ਸਾਰਾ ਦਿਖਾ ਦਿੰਨੇ ਆ ਬਾਹਰਲੇ ਪਾਸੋਂ। ਆਹ ਦੇਖੋ ਜੀ, ਆਹ ਗੈਲਰੀ ਬਣੀ ਹੋਈ ਹੈ। ਟਾਇਲ ਵਗੈਰਾ ਤੁਸੀਂ ਸਾਰੇ ਦੇਖ ਹੀ ਰਹੇ ਹੋ। ਤੁਹਾਨੂੰ ਬਾਹਰਲੇ ਪਾਸੇ ਏਰੀਆ ਵੀ ਸਾਰਾ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਆਹ ਸਾਰਾ ਬਾਹਰਲਾ ਵਿਊ ਹੈ ਜੀ। ਲੁਕਿੰਗ ਟਾਇਲ ਵਾਲੀ ਰੋਡ ਬਣੀ ਹੋਈ ਹੈ, ਰੋਡ ਖੁੱਲ੍ਹੀ ਬਣੀ ਹੋਈ ਹੈ ਜੀ। ਸਾਰੀ ਨਵੀਂ ਕੰਸਟਰਕਸ਼ਨ ਹੋ ਰਹੀ ਹੈ। ਇਹ ਵੀ ਕੋਠੀ ਨਵੀਂ ਹੀ ਬਣੀ ਹੈ ਜੀ। ਤੇ ਇਹਦੇ ਸਾਹਮਣੇ ਪਾਸੇ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਵਾਸ਼ਰੂਮ 'ਚ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ ਸਾਰੀ। ਤੇ ਇਹਦੇ ਨਾਲ ਹੀ ਗੇਟ ਲੱਗਾ ਹੋਇਆ। ਗੇਟ ਦੇ ਬਾਹਰਲੇ ਪਾਸੇ ਓਪਨ ਏਰੀਆ ਹੋਰ ਛੱਡਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਇਹ ਸਾਰਾ ਓਪਨ ਏਰੀਆ ਛੱਡਿਆ ਹੋਇਆ, ਇਹਦੇ ਵਿੱਚ ਵੀ ਟਾਇਲ ਲੱਗੀ ਹੋਈ ਹੈ ਸਾਰੀ ਜੀ। ਆਹ ਦੇਖੋ ਜੀ। ਤੁਹਾਨੂੰ ਮਾਲਕਾਂ ਦਾ ਨੰਬਰ ਮੈਂ ਦੱਸ ਦਿੰਦਾ ਜੀ, ਸਕਰੀਨ ਤੇ ਤੁਹਾਨੂੰ ਸ਼ੋਅ ਹੋ ਜਾਏਗਾ, ਤੁਸੀਂ ਉਸ ਨੂੰ ਨੋਟ ਕਰ ਲਓ। ਨਾਲੇ ਤੁਹਾਨੂੰ ਡਿਮਾਂਡ ਵੀ ਮੈਂ ਸਕਰੀਨ ਤੇ ਲਿਖ ਕੇ ਦੱਸ ਦਿੰਦਾ ਵਾਂ ਤੇ ਨਾਲੇ ਤੁਹਾਨੂੰ ਸ਼ਹਿਰ ਵੀ ਮੈਂ ਇੱਕ ਵਾਰੀ ਦੁਬਾਰਾ ਸਕਰੀਨ ਤੇ ਲਿਖ ਕੇ ਦੱਸ ਦਿੰਦਾ ਜੀ। ਥੰਬਨੇਲ ਤਾਂ ਆਪਾਂ ਦੱਸ ਹੀ ਦਿੰਦੇ ਹਾਂ, ਤੁਹਾਨੂੰ ਸਕਰੀਨ ਤੇ ਲਿਖ ਕੇ ਵੀ ਦੱਸ ਦਿੰਦਾ ਜੀ, ਤੁਸੀਂ ਨੋਟ ਕਰ ਲਿਓ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।